ਦੋਸਤੋ ਨਮਸਕਾਰ ਜੀ, ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। ਅੱਜ ਆਪਾਂ ਇੱਕ ਸਮਾਜ ਦੇ ਬਹੁਤ ਹੀ ਸੈਂਸਿਟਿਵ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਗਾ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਉਹ ਹੈ ਲਵ ਮੈਰਿਜ ਹੋਣ ਦੇ ਬਾਵਜੂਦ ਤਲਾਕਾਂ ਦੀ ਗਿਣਤੀ ਲਗਾਤਾਰ ਕਿਉਂ ਵਧ ਰਹੀ ਹੈ, ਤਲਾਕਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਕਿਉਂ ਹੋ ਰਿਹਾ। ਲਗਾਤਾਰ ਲਵ ਮੈਰਿਜ ਹੋਣੀਆਂ ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਤਲਾਕ ਹੋਣੇ, ਕੋਰਟ ਕਚਹਿਰੀਆਂ ਦੇ ਮਾਮਲੇ, ਥਾਣਿਆਂ ਦੇ ਮਾਮਲੇ, ਵੂਮਨ ਸੈੱਲ ਦੇ ਮਾਮਲੇ, ਇਹ ਲਗਾਤਾਰ ਕਿਉਂ ਵੱਧ ਰਹੇ ਆ? ਇਹਦੇ ਤੇ ਮੈਂ ਅੱਜ ਤੁਹਾਡੇ ਨਾਲ ਇੱਕ ਗੱਲਬਾਤ ਸਾਂਝੀ ਕਰਨੀ ਆ, ਕਿਉਂਕਿ ਇਹ ਅੱਜ ਦਾ ਇੱਕ ਮੌਜੂਦਾ ਸਮੇਂ ਦਾ ਇੱਕ ਬਹੁਤ ਹੀ ਸੈਂਸਿਟਿਵ ਵਿਸ਼ਾ ਹੈ ਜਿਹੜਾ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰ ਰਿਹਾ ਹਾਂ, ਕਿਉਂਕਿ ਇਹ ਹੁਣ ਆਉਣ ਜਿਹੜਾ ਟਾਈਮ ਹੈ ਚੱਲ ਰਿਹਾ, ਇਹ ਘਰ ਘਰ ਦੀ ਕਹਾਣੀ ਬਣਦੀ ਜਾ ਰਹੀ ਹੈਗੀ ਹੈ। ਇਹਦੇ ਕਾਰਨ ਕੀ ਹੈਗੇ ਹੈਗੇ, ਅਸੀਂ ਅੱਜ ਉਹਦਾ ਕਾਰਨ ਦੱਸਣ ਦੀ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋ ਸਕਦਾ ਗਾ ਵੀ ਆਪਾਂ ਕਿਸੇ ਨਾ ਕਿਸੇ ਹੱਦ ਤੱਕ ਕੁਛ ਨਾ ਕੁਛ ਆਪਣਾ ਬਣਦਾ ਹੋਇਆ ਜਿਹੜਾ ਯੋਗਦਾਨ ਆ, ਉਹ ਆਪਾਂ ਇਸ ਦੇ ਵਿੱਚ ਪਾ ਸਕੀਏ। ਲਵ ਮੈਰਿਜ ਤੋਂ ਤਲਾਕ ਤੱਕ ਇੱਕ ਚੁੱਪਚਾਪ ਟੁੱਟਦਾ ਸਫ਼ਰ ਆ ਜਿਹੜਾ। ਲਵ ਮੈਰਿਜ ਤੋਂ ਤਲਾਕ ਤੱਕ ਇੱਕ ਚੁੱਪਚਾਪ ਟੁੱਟਦਾ ਸਫ਼ਰ ਹੈ। ਕਦੇ ਲਵ ਮੈਰਿਜ ਨੂੰ ਬਗਾਵਤ ਸਮਝਿਆ ਜਾਂਦਾ ਸੀ, ਅੱਜ ਇਹ ਆਮ ਗੱਲ ਬਣ ਗਈ ਹੈ। ਅਸੀਂ ਰੋਜ਼ ਦੇਖਦੇ ਹਾਂ, ਕਦੇ ਲਵ ਮੈਰਿਜ ਨੂੰ ਬਗਾਵਤ ਸਮਝਿਆ ਜਾਂਦਾ ਸੀ, ਚਾਹੇ ਮੁੰਡਾ ਸੀ ਚਾਹੇ ਕੁੜੀ ਸੀ। ਅੱਜ ਇਹ ਗੱਲ ਆਮ ਬਣ ਗਈ ਹੈ। ਮਾਪੇ ਸੋਚਦੇ ਆ ਕਿ ਸਾਰੇ ਕਰੀ ਜਾਂਦੇ ਆ, ਬੱਚਿਆਂ ਦੀ ਖੁਸ਼ੀ ਦੇ ਲਈ ਹੋਣਾ ਚਾਹੀਦਾ ਗਾ, ਕਿ ਬੱਚਿਆਂ ਦੀ ਖੁਸ਼ੀ ਦੇ ਲਈ ਇਹ ਹੋਣਾ ਚਾਹੀਦਾ ਹੈਗਾ ਗਾ। ਆਮ ਵੀ ਕੋਈ ਗੱਲ ਹੁੰਦੀ ਹੈ ਤਾਂ ਸਾਰੇ ਕਹਿੰਦੇ ਆ ਕਿ ਜੇ ਯਾਰ ਬੱਚੇ ਖੁਸ਼ ਹੈਗੇ ਆ ਤੇ ਆਪਾਂ ਕਰ ਦਿਓ। ਕਈ ਵਾਰ ਲਵ ਮੈਰਿਜ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਦੋਨੇ ਪਾਰਟੀਆਂ ਬੈਠ ਕੇ, ਧੀ ਵਾਲੇ ਪੁੱਤ ਵਾਲੇ ਬੈਠ ਕੇ ਵੀ ਇਹਨਾਂ ਗੱਲਾਂ ਨੂੰ ਸ਼ਾਰਟ ਆਊਟ ਕਰਕੇ ਆਪਣੇ ਬੱਚਿਆਂ ਨੂੰ ਵਿਆਹ ਦਿੰਦੇ ਆ। ਕੁਛ ਟਾਈਮ ਬਾਅਦ ਉਹਦਾ ਵੀ ਰਿਜ਼ਲਟ ਫਿਰ ਉਹੀ ਜ਼ੀਰੋ ਨਿਕਲਦਾ ਹੈਗਾ। ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈਗਾ, ਅੱਜ ਅਸੀਂ ਉਹ ਕਾਰਨ ਨੂੰ ਇੱਕ ਇੱਕ ਗੱਲ ਰਾਹੀਂ ਤੁਹਾਡੇ ਨਾਲ ਸਾਂਝਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਹ ਸਵਾਲ ਹੈ ਜੋ ਹਰ ਸੋਚਵਾਨ ਮਨ ਨੂੰ ਚੁੱਭਦਾ ਹੈਗਾ, ਜਿਹੜਾ ਸੋਚ ਰੱਖਦਾ ਬੰਦਾ, ਕੋਈ ਵੀ ਇਨਸਾਨ, ਉਹਦੇ ਮਨ ਨੂੰ ਇਹ ਸਵਾਲ ਆ ਜਿਹੜਾ ਇਹ ਜ਼ਰੂਰ ਚੁੱਭਦਾ ਹੈਗਾ ਗਾ। ਜਿਹੜੀ ਇਹ ਗੱਲ ਆਮ ਬਣ ਗਈ ਹੈ ਨਾ, ਇਹ ਸਵਾਲ ਜ਼ਰੂਰ ਮਨ ਨੂੰ ਚੁੱਭਦਾ ਹੈਗਾ। ਜਦੋਂ ਦੋ ਲੋਕ ਪਿਆਰ ਨਾਲ ਵਿਆਹ ਕਰਦੇ ਨੇ, ਫਿਰ ਵੀ ਤਲਾਕ ਕਿਉਂ? ਜਦੋਂ ਦੋ ਲੋਕ ਪਿਆਰ ਨਾਲ ਵਿਆਹ ਕਰਦੇ ਨੇ, ਫਿਰ ਵੀ ਤਲਾਕ ਕਿਉਂ?
ਪਿਆਰ ਸੀ, ਸਮਝ ਸੀ, ਚੋਣ ਆਪਣੀ ਸੀ, ਫਿਰ ਵੀ ਰਿਸ਼ਤੇ ਟੁੱਟ ਰਹੇ ਨੇ। ਪਿਆਰ ਸੀ, ਸਮਝ ਸੀ, ਚੋਣ ਵੀ ਆਪਣੀ ਸੀ, ਫਿਰ ਵੀ ਰਿਸ਼ਤੇ ਟੁੱਟ ਰਹੇ ਨੇ। ਇਹ ਸਿਰਫ ਪੱਛਮੀ ਪ੍ਰਭਾਵ ਨਹੀਂ, ਨਾ ਹੀ ਸਿਰਫ ਨੌਜਵਾਨਾਂ ਦੀ ਬੇਸਬਰੀ ਹੈ। ਇਹ ਇੱਕ ਗਹਿਰੀ ਸਮੱਸਿਆ ਹੈ ਜਿਸ ਦੇ ਮੂਲ ਦੇ ਵਿੱਚ ਅਪਰਪੱਕ ਸੋਚ ਹੁੰਦੀ ਹੈ ਇੱਕ ਤਾਂ, ਜਿਹੜੀ ਦੀ ਕਲਪਨਾ ਨਹੀਂ ਹੁੰਦੀ। ਇੱਕ ਹੁੰਦਾ ਕਿ ਗਲਤ ਉਮੀਦਾਂ ਲਾਉਣੀਆਂ। ਤੀਸਰਾ ਸਬਰ ਦੀ ਘਾਟ। ਚੌਥਾ ਅਤੇ ਮੈਂ ਦੀ ਵਧਦੀ ਹੋਈ ਅਹਿਮੀਅਤ, ਦੋਨਾਂ ਰਿਸ਼ਤਿਆਂ ਦੇ ਵਿੱਚ ਵਧਦੀ ਹੋਈ ਮੈਂ ਦੀ ਅਹਿਮੀਅਤ। ਪਿਆਰ ਅਤੇ ਵਿਆਹ ਦੋ ਵੱਖਰੀਆਂ ਚੀਜ਼ਾਂ ਨੇ। ਪਿਆਰ ਅਤੇ ਵਿਆਹ ਦੋ ਵੱਖਰੀਆਂ ਚੀਜ਼ਾਂ ਨੇ। ਅਕਸਰ ਲੋਕ ਸਮਝਦੇ ਨੇ ਕਿ ਪਿਆਰ ਵਿਆਹ ਦੀ ਗਰੰਟੀ ਹੈ। ਅਕਸਰ ਜਿਹੜੀ ਲੋਕਾਂ ਦੇ ਜ਼ਿਹਨ ਦੇ ਵਿੱਚ ਗੱਲ ਚੱਲਦੀ ਹੈਗੀ ਆ, ਸਮਝਦੇ ਕੀ ਆ, ਉਹ ਸਮਝਦੇ ਆ ਵੀ ਜਿਹੜਾ ਪਿਆਰ ਹੈਗਾ ਗਾ, ਇਹ ਇੱਕ ਵਿਆਹ ਦੀ ਗਰੰਟੀ ਹੈ। ਪਰ ਹਕੀਕਤ ਇਹ ਹੈ ਇਹਦੀ, ਪਿਆਰ ਸਿਰਫ ਇੱਕ ਭਾਵਨਾ ਹੈ, ਵਿਆਹ ਇੱਕ ਬਹੁਤ ਵੱਡੀ ਸਮਾਜ ਦੀ ਜ਼ਿੰਮੇਵਾਰੀ ਹੈ। ਪਿਆਰ ਵਿੱਚ ਅਸੀਂ ਇੱਕ ਦੂਜੇ ਦੇ ਚੰਗੇ ਪਾਸੇ ਵੇਖਦੇ ਹਾਂ, ਵਿਆਹ ਵਿੱਚ ਜਿਹੜਾ ਅਸਲੀ ਚਿਹਰਾ ਗਾ ਉਹ ਸਾਹਮਣੇ ਆਉਂਦਾ ਗਾ। ਪਿਆਰ ਵਿੱਚ ਤਾਂ ਸਿਰਫ ਅਸੀਂ ਇੱਕ ਦੂਜੇ ਦੇ ਚੰਗੇ ਪਾਸੇ ਹੀ ਦੇਖਦੇ ਹਾਂ, ਵਿਆਹ ਹੋਣ ਤੋਂ ਬਾਅਦ ਜਿਹੜਾ ਅਸਲੀ ਚਿਹਰਾ ਗਾ ਸਾਹਮਣੇ ਤਾਂ ਉਦੋਂ ਆਉਂਦਾ ਗਾ। ਲਵ ਮੈਰਿਜ ਵਿੱਚ ਕਈ ਵਾਰ ਗੁੱਸਾ, ਜਿੱਦ, ਅਹੰਕਾਰ, ਕਮਜ਼ੋਰੀਆਂ ਨਜ਼ਰ ਅੰਦਾਜ਼ ਕਰ ਦਿੱਤੀਆਂ ਜਾਂਦੀਆਂ ਨੇ। ਵਿਆਹ ਤੋਂ ਬਾਅਦ ਜਦੋਂ ਇਹੀ ਗੱਲਾਂ ਸਾਹਮਣੇ ਆਉਂਦੀਆਂ ਨੇ ਤਾਂ ਕਹਿੰਦੇ ਨੇ, ਤੂੰ ਪਹਿਲਾਂ ਐਸਾ ਨਹੀਂ ਸੀ। ਕੁੜੀ ਮੁੰਡੇ ਨੂੰ ਕਹਿੰਦੇ ਆ ਵੀ ਤੂੰ ਪਹਿਲਾਂ ਇਹੋ ਜਿਹਾ ਨਹੀਂ ਸੀ। ਮੁੰਡਾ ਕੁੜੀ ਨੂੰ ਕਹਿੰਦਾ ਕਿ ਤੂੰ ਪਹਿਲਾਂ ਇਹੋ ਜਿਹੀ ਨਹੀਂ ਸੀ। ਪਰ ਅਸਲ ਵਿੱਚ ਪਹਿਲਾਂ ਦੇਖਣਾ ਹੀ ਨਹੀਂ ਚਾਹੁੰਦੇ ਸੀ, ਉਹ ਦੋਨੇ ਹੀ ਨਹੀਂ ਸੀ ਇਹ ਚੀਜ਼ ਨੂੰ ਸਮਝਣਾ ਚਾਹੁੰਦੇ। ਦੂਸਰਾ ਇਹਦੇ ਵਿੱਚ ਹੈਗਾ ਕਿ ਅਤ ਉਮੀਦਾਂ ਰਿਸ਼ਤੇ ਦੀ ਸਭ ਤੋਂ ਵੱਡੀ ਦੁਸ਼ਮਣ ਹੁੰਦੀ ਆ। ਲੋੜ ਤੋਂ ਜ਼ਿਆਦਾ ਦੀਆਂ ਉਮੀਦਾਂ ਰਿਸ਼ਤੇ ਦੀ ਸਭ ਤੋਂ ਵੱਡੀ ਦੁਸ਼ਮਣ ਆ। ਲੋੜ ਤੋਂ ਜ਼ਿਆਦਾ ਦੀ ਉਮੀਦ ਰੱਖਣੀ ਕਿਸੇ ਰਿਸ਼ਤੇ ਦੇ ਵਿੱਚ ਵੀ ਸਭ ਤੋਂ ਵੱਡੀ ਦੁਸ਼ਮਣ ਹੁੰਦੀ ਹੈ। ਲਵ ਮੈਰਿਜ ਅਕਸਰ ਫਿਲਮਾਂ, ਰੀਲਾਂ ਅਤੇ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੁੰਦੀ ਹੈ। ਲਵ ਮੈਰਿਜ ਆ ਜਿਹੜੀ ਅਕਸਰ ਫਿਲਮਾਂ, ਰੀਲਾਂ, ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੁੰਦੀ ਹੈ। ਉਮੀਦਾਂ ਬਣ ਜਾਂਦੀਆਂ ਨੇ, ਇਹਨੂੰ ਦੇਖ ਕੇ ਉਮੀਦਾਂ ਬਣ ਜਾਂਦੀਆਂ ਨੇ। ਮੇਰਾ ਸਾਥੀ ਹਮੇਸ਼ਾ ਸਮਝੇਗਾ, ਕਦੇ ਲੜਾਈ ਨਹੀਂ ਹੋਵੇਗੀ, ਪਿਆਰ ਕਦੇ ਘੱਟ ਨਹੀਂ ਹੋਵੇਗਾ। ਪਰ ਜ਼ਿੰਦਗੀ ਫਿਲਮ ਨਹੀਂ।
ਪਰ ਜਿਹੜੀ ਹਕੀਕਤ ਦੇ ਵਿੱਚ ਜ਼ਿੰਦਗੀ ਆ, ਉਹ ਫਿਲਮ ਨਹੀਂ। ਜਦੋਂ ਰੋਜੀ ਰੋਟੀ ਦੀ ਚਿੰਤਾ, ਪਰਿਵਾਰ ਦੀ ਜ਼ਿੰਮੇਵਾਰੀ, ਬੱਚਿਆਂ ਦਾ ਫਿਕਰ, ਬਿਮਾਰੀ, ਤਣਾਅ, ਹੋਰ ਜ਼ਿੰਦਗੀ ਦੇ ਵਿੱਚ ਉਲਝਣਾ, ਤਾਂ ਪਿਆਰ ਪਰਖਿਆ ਜਾਂਦਾ ਹੈ। ਉਮੀਦਾਂ ਜਿੰਨੀਆਂ ਵੱਡੀਆਂ, ਨਿਰਾਸ਼ਾ ਓਨੀ ਡੂੰਘੀ। ਉਮੀਦਾਂ ਜਿੰਨੀਆਂ ਵੱਡੀਆਂ, ਨਿਰਾਸ਼ਾ ਓਨੀ ਡੂੰਘੀ। ਤੀਸਰਾ ਹੈਗਾ ਇਹਦੇ 'ਚ ਸਬਰ ਦੀ ਘਾਟ ਸਹਿਣਾ ਹੁਣ ਗੁਨਾਹ ਬਣ ਗਿਆ ਹੈ। ਸਬਰ ਦੀ ਜਿਹੜੀ ਘਾਟ ਹੈ ਤੇ ਉਹਨੂੰ ਸਹਿਣਾ ਹੁਣ ਗੁਨਾਹ ਬਣ ਗਿਆ ਹੈਗਾ। ਸਬਰ ਕਰਨਾ ਹੁਣ ਗੁਨਾਹ ਬਣਦਾ ਜਾ ਰਿਹਾ। ਪਹਿਲਾਂ ਲੋਕ ਰਿਸ਼ਤੇ ਨਿਭਾਉਂਦੇ ਸਨ, ਅੱਜ ਲੋਕ ਰਿਸ਼ਤੇ ਬਦਲ ਲੈਂਦੇ ਨੇ। ਪਹਿਲਾਂ ਲੋਕ ਰਿਸ਼ਤੇ ਨਿਭਾਉਂਦੇ ਸਨ, ਅੱਜ ਲੋਕ ਰਿਸ਼ਤੇ ਬਦਲ ਲੈਂਦੇ ਨੇ। ਛੋਟੀ ਜਿਹੀ ਗੱਲ ਤੇ ਮੈਂ ਇਹ ਨਹੀਂ ਸਹਿ ਸਕਦੀ, ਮੈਂ ਇਹ ਨਹੀਂ ਸਹਿ ਸਕਦੀ, ਮੈਨੂੰ ਆਪਣੀ ਖੁਸ਼ੀ ਚਾਹੀਦੀ ਆ, ਮੈਂ ਸਮਝੌਤਾ ਨਹੀਂ ਕਰਾਂਗਾ ਜਾਂ ਕਰਾਂਗੀ। ਪਰ ਸੱਚ ਇਹ ਹੈ, ਹਰ ਰਿਸ਼ਤਾ ਸਮਝੌਤੇ ਨਾਲ ਹੀ ਚੱਲਦਾ ਹੈ। ਕੋਈ ਵੀ ਰਿਸ਼ਤਾ ਹੋਵੇ, ਚਾਹੇ ਉਹ ਲਵ ਮੈਰਿਜ ਵਾਲਾ ਹੋਵੇ, ਚਾਹੇ ਸਾਡੇ ਸਮਾਜੀ ਰਿਸ਼ਤੇ ਹੋਣ, ਤਾਂ 19 21 ਗੱਲਾਂ ਹੁੰਦੀਆਂ ਰਹਿੰਦੀਆਂ। ਜੇ ਹਰ ਰਿਸ਼ਤੇ ਦੇ ਵਿੱਚ ਸਮਝੌਤਾ ਹੁੰਦਾ ਹੋਵੇ, ਸਮਝੌਤੇ ਚੱਲਦਾ ਹੋਵੇ, ਤਾਂ ਉਹ ਰਿਸ਼ਤੇ ਬੜੇ ਵਧੀਆ ਨਿਭਦੇ ਹੈ। ਸਮਝੌਤਾ ਮਤਲਬ ਆਪਣੇ ਆਪ ਨੂੰ ਮਿਟਾਉਣਾ ਨਹੀਂ, ਪਰ ਅਸੀਂ ਬਣਨਾ ਹੈ, ਅਸੀਂ ਬਣਨਾ ਗਾ ਮੈਂ ਨੂੰ ਛੱਡ ਕੇ। ਲਵ ਮੈਰਿਜ ਵਿੱਚ ਅਕਸਰ ਸਬਰ ਨੂੰ ਕਮਜ਼ੋਰੀ ਸਮਝ ਲਿਆ ਜਾਂਦਾ ਹੈ। ਲਵ ਮੈਰਿਜ ਵਿੱਚ ਸਬਰ ਨੂੰ ਕਮਜ਼ੋਰੀ ਸਮਝ ਲਿਆ ਜਾਂਦਾ ਹੈ। ਚੌਥਾ ਇਹਦੇ ਵਿੱਚ ਬਹੁਤ ਇੰਪੋਰਟੈਂਟ ਬਿੰਦੂ ਆ, ਮੈਂ ਤੋਂ ਅਸੀਂ ਤੱਕ ਦਾ ਸਫ਼ਰ ਅਧੂਰਾ ਰਹਿ ਜਾਂਦਾ ਹੈ। ਮੈਂ ਤੋਂ ਅਸੀਂ ਤੱਕ ਦਾ ਸਫ਼ਰ ਅਧੂਰਾ ਰਹਿ ਜਾਂਦਾ ਹੈ। ਵਿਆਹ ਮੰਗਦਾ ਹੈ ਆਪਣੀ ਆਜ਼ਾਦੀ ਦਾ ਕੁਝ ਹਿੱਸਾ, ਆਪਣੇ ਫੈਸਲਿਆਂ ਦੀ ਸਾਂਝ। ਪਰ ਅੱਜ ਦੀ ਕੀ ਸੋਚ ਹੈ? ਮੇਰੀ ਜ਼ਿੰਦਗੀ, ਮੇਰੇ ਫੈਸਲੇ ਤੇ ਮੇਰੀ ਖੁਸ਼ੀ। ਜਦੋਂ ਦੋ ਮੈਂ ਇੱਕ ਅਸੀਂ ਬਣਨ ਤੋਂ ਇਨਕਾਰ ਕਰ ਦੇਣ, ਤਾਂ ਰਿਸ਼ਤਾ ਕਾਗਜ਼ ਤੇ ਹੀ ਰਹਿ ਜਾਂਦਾ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਲਵ ਮੈਰਿਜ ਵਿੱਚ ਅਕਸਰ ਅਹੰਕਾਰ ਟਕਰਾ ਜਾਂਦਾ ਹੈ, ਕੋਈ ਝੁਕਣਾ ਨਹੀਂ ਚਾਹੁੰਦਾ ਅਤੇ ਨਤੀਜਾ ਕੀ ਨਿਕਲਦਾ ਹੈ? ਤਲਾਕ। ਪੰਜਵਾਂ ਇਹਦੇ ਵਿੱਚ ਬਹੁਤ ਇੰਪੋਰਟੈਂਟ ਬਿੰਦੂ ਆ, ਪਰਿਵਾਰ ਤੋਂ ਦੂਰੀ, ਇੱਕ ਅਦਿੱਖੀ ਦਰਾਰ। ਪਰਿਵਾਰ ਤੋਂ ਵੀ ਦੂਰੀਆਂ ਬਣ ਜਾਂਦੀਆਂ ਨੇ।
ਅਕਸਰ ਲਵ ਮੈਰਿਜ ਵਿੱਚ ਪਰਿਵਾਰਾਂ ਨਾਲ ਤਣਾਅ, ਮਾਪਿਆਂ ਤੋਂ ਦੂਰੀ, ਇਕੱਲਾਪਣ ਹੁੰਦਾ ਹੈ। ਜਦੋਂ ਦੋ ਲੋਕ ਮੁਸ਼ਕਲ 'ਚ ਹੁੰਦੇ ਨੇ ਅਤੇ ਪਿੱਛੇ ਸਹਾਰਾ ਨਹੀਂ ਹੁੰਦਾ, ਤਾਂ ਛੋਟੀ ਗੱਲ ਵੱਡਾ ਰੂਪ ਧਾਰ ਲੈਂਦੀ ਹੈ। ਇਕੱਠੇ ਪਰਿਵਾਰ ਪਹਿਲਾਂ ਝਗੜੇ ਸਾਂਭ ਲੈਂਦੇ ਹੁੰਦੇ ਸੀ। ਇਕੱਠੇ ਪਰਿਵਾਰ ਸੀ ਜਿਹੜੇ, ਉਹ ਪਹਿਲਾਂ ਝਗੜਿਆਂ ਨੂੰ ਸਾਂਭ ਲੈਂਦੇ ਸੀ। ਅੱਜ ਨਿਊਕਲੀਅਰ ਲਾਈਫ 'ਚ ਹਰ ਗੱਲ ਦਿਲ 'ਚ ਵੱਜਦੀ ਹੈ। ਅੱਜ ਨਿਊਕਲੀਅਰ ਲਾਈਫ 'ਚ ਹਰ ਗੱਲ ਦਿਲ 'ਚ ਵੱਜਦੀ ਹੈ। ਛੇਵਾਂ ਬਿੰਦੂ ਆ, ਬਹੁਤ ਇੰਪੋਰਟੈਂਟ ਹੈ, ਆਰਥਿਕ ਦਬਾਅ ਅਤੇ ਕੈਰੀਅਰ ਦਾ ਟਕਰਾਅ। ਪੈਸਿਆਂ ਦਾ ਦਬਾਅ ਤੇ ਜ਼ਿੰਦਗੀ ਬਣਾਉਣ ਦਾ ਟਕਰਾਅ। ਪਿਆਰ ਗਰੀਬੀ ਵਿੱਚ ਵੀ ਹੋ ਸਕਦਾ ਹੈ, ਪਰ ਵਿਆਹ ਨਹੀਂ। ਪਿਆਰ ਗਰੀਬੀ ਵਿੱਚ ਵੀ ਹੋ ਸਕਦਾ ਹੈ, ਪਰ ਵਿਆਹ ਨਹੀਂ। ਮਹਿੰਗਾਈ, ਕੈਰੀਅਰ, ਬੇਰੁਜ਼ਗਾਰੀ, ਇਹ ਸਭ ਪਿਆਰ ਨੂੰ ਥਕਾ ਦਿੰਦੇ ਨੇ। ਲਵ ਮੈਰਿਜ 'ਚ ਕੈਰੀਅਰ ਪਹਿਲਾਂ, ਰਿਸ਼ਤਾ ਬਾਅਦ 'ਚ ਬਣ ਜਾਂਦਾ ਹੈ। ਜਦੋਂ ਦੋਵੇਂ ਆਪਣੇ ਆਪਣੇ ਸੁਪਨੇ ਪਿੱਛੇ ਦੌੜ ਰਹੇ ਹੋਣ ਤੇ ਕੋਈ ਵੀ ਰਿਸ਼ਤੇ ਲਈ ਸਮਾਂ ਨਾ ਕੱਢੇ, ਤਾਂ ਪਿਆਰ ਚੁੱਪਚਾਪ ਮਰ ਜਾਂਦਾ ਹੈ। ਸੱਤਵਾਂ ਬਿੰਦੂ ਹੈ, ਬਹੁਤ ਇੰਪੋਰਟੈਂਟ ਬਿੰਦੂ ਹੈ, ਇਹ ਵੀ ਧਿਆਨ ਨਾਲ ਸੁਣਿਓ, ਸਾਡੀ ਨੌਜਵਾਨ ਪੀੜ੍ਹੀ ਦੇ ਲਈ ਖਾਸ ਕਰਕੇ। ਸੋਸ਼ਲ ਮੀਡੀਆ ਤੁਲਨਾ ਦੀ ਬਿਮਾਰੀ। ਸੋਸ਼ਲ ਮੀਡੀਆ ਜਿਹੜਾ, ਉਹਦੇ 'ਚ ਤੁਲਨਾ ਦੀ ਬਿਮਾਰੀ ਹੈ। ਇੰਸਟਾਗ੍ਰਾਮ ਤੇ ਖੁਸ਼ ਜੋੜੇ, ਪਰਫੈਕਟ ਲਾਈਫ, ਹੱਸਦੇ ਚਿਹਰੇ, ਪਰ ਹਕੀਕਤ ਉਹਨਾਂ ਦੀ ਲੜਾਈ ਕੈਮਰੇ ਤੋਂ ਬਾਹਰ ਹੁੰਦੀ ਹੈ। ਲਵ ਮੈਰਿਜ ਵਾਲੇ ਜੋੜੇ ਆਪਣੀ ਜ਼ਿੰਦਗੀ ਨੂੰ ਦੂਜਿਆਂ ਨਾਲ ਤੋਲਣ ਲੱਗ ਪੈਂਦੇ ਨੇ। ਉਹਦਾ ਪਤਾ ਤਾਂ ਐਸਾ ਹੈ, ਮਾਫੀ ਚਾਹੁੰਦੇ ਹਾਂ, ਉਸ ਦਾ ਪਤੀ ਤਾਂ ਉਹੋ ਜਿਹਾ ਹੈ, ਉਹਦੀ ਘਰਵਾਲੀ ਤਾਂ ਇੰਨੀ ਸਮਝਦਾਰ ਹੈ। ਤੁਲਨਾ ਜਿਹੜੀ ਸੰਤੁਸ਼ਟੀ ਨੂੰ ਮਾਰ ਦਿੰਦੀ ਹੈ। ਜਦੋਂ ਕਿਸੇ ਦੀ ਤੁਲਨਾ ਇਹ ਕਰਦੇ ਆ, ਆਪਸ ਦੇ ਵਿੱਚ ਕੰਪੈਰੀਜ਼ਨ ਕਰਕੇ ਦੇਖਦੇ ਆ, ਤਾਂ ਉਹ ਸੰਤੁਸ਼ਟੀ ਨੂੰ ਮਾਰ ਦਿੰਦੀ ਹੈਗੀ ਹੈ। ਅੱਠਵਾਂ ਬਿੰਦੂ ਵੀ ਬਹੁਤ ਜ਼ਰੂਰੀ ਬਿੰਦੂ ਆ, ਕਿਉਂਕਿ ਤੁਸੀਂ ਹੁਣ ਸੋਚ ਰਹੇ ਹੋਵੋਗੇ ਕਿ ਹਰ ਹਰ ਬਿੰਦੂ ਕਿਉਂ ਜ਼ਰੂਰੀ ਆ। ਹਰ ਬਿੰਦੂ ਉਸ ਤੋਂ ਵੀ ਬਹੁਤ ਜ਼ਰੂਰੀ ਹੈਗਾ, ਜਿਵੇਂ ਜਿਵੇਂ ਮੈਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰ ਰਿਹਾ। ਤਲਾਕ ਹੁਣ ਦਾਗ ਨਹੀਂ ਰਿਹਾ, ਇਹ ਵੀ ਇੱਕ ਕਾਰਨ ਹੈ। ਪਹਿਲਾਂ ਤਲਾਕ ਸਮਾਜਿਕ ਡਰ ਸੀ, ਬਦਨਾਮੀ ਸੀ। ਪਹਿਲਾਂ ਤਲਾਕ ਸਮਾਜਿਕ ਡਰ ਸੀ, ਬਦਨਾਮੀ ਸੀ। ਅੱਜ ਕੀ ਹੈ? ਕਾਨੂੰਨੀ ਹੱਕ, ਸਮਾਜਿਕ ਸਵੀਕਾਰਤਾ। ਇਹ ਗਲਤ ਨਹੀਂ, ਪਰ ਇਸ ਦਾ ਗਲਤ ਇਸਤੇਮਾਲ ਹੋ ਰਿਹਾ ਹੈ। ਹਰ ਮੁਸ਼ਕਲ ਤੇ ਤਲਾਕ ਆਖਰੀ ਚੋਣ ਹੋਣੀ ਚਾਹੀਦੀ ਸੀ, ਪਰ ਹੁਣ ਇਹ ਚੋਣ ਪਹਿਲੀ ਹੈ।
ਨੌਵਾਂ ਬਿੰਦੂ ਵੀ ਬਹੁਤ ਚੀਜ਼ਾਂ ਨੂੰ ਇਹਦੇ ਨਾਲ ਜੋੜ ਰਿਹਾ ਹੈ। ਲਵ ਮੈਰਿਜ ਗਲਤ ਨਹੀਂ, ਸੋਚ ਗਲਤ ਹੈ। ਲਵ ਮੈਰਿਜ ਗਲਤ ਨਹੀਂ, ਸੋਚ ਗਲਤ ਹੈ। ਇਹ ਕਹਿਣਾ ਗਲਤ ਹੋਵੇਗਾ ਕਿ ਲਵ ਮੈਰਿਜ ਹੀ ਤਲਾਕ ਦੀ ਵਜ੍ਹਾ ਹੈ। ਅਸਲ ਵਜ੍ਹਾ ਇਹਦੀ ਹੋਰ ਹੀ ਹੈ। ਆਪਸ ਵਿੱਚ ਕਮਿਊਨੀਕੇਸ਼ਨ ਗਾਇਬ, ਜ਼ਿਹਨੀ ਤਵੱਜਨ ਆਪਸ ਦੇ ਵਿੱਚ ਮੇਲ ਨਾ ਖਾਣਾ ਪੂਰੀ ਤਰ੍ਹਾਂ, ਤਿਆਰੀ ਦੀ ਘਾਟ ਹੁੰਦੀ ਹੈ, ਜ਼ਿੰਮੇਵਾਰੀ ਤੋਂ ਭੱਜਣਾ। ਜੇ ਲਵ ਮੈਰਿਜ ਨਾਲ ਸਬਰ, ਸਮਝ, ਆਤਮਿਕ ਪੱਕੇਪਣ ਜੁੜ ਜਾਵੇ ਤਾਂ ਇਹ ਰਿਸ਼ਤਾ ਸਭ ਤੋਂ ਸੁੰਦਰ ਬਣ ਸਕਦਾ ਹੈ। ਹੱਲ ਕੀ ਹੈਗਾ? ਵਿਆਹ ਤੋਂ ਪਹਿਲਾਂ ਸੱਚੀ ਗੱਲਬਾਤ ਹੋਣੀ ਚਾਹੀਦੀ ਹੈ ਜੇ ਤੁਸੀਂ ਕਰਵਾਉਣਾ ਹੈ। ਉਮੀਦਾਂ ਦੀ ਹਕੀਕਤ ਅਨੁਸਾਰ ਹੋਣੀਆਂ ਚਾਹੀਦੀਆਂ ਤੁਹਾਡੀਆਂ, ਜਿਹੜੀਆਂ ਚੀਜ਼ਾਂ ਤੁਸੀਂ ਹਕੀਕਤ ਦੇ ਵਿੱਚ ਕਰ ਸਕਦੇ ਹੋ। ਲੜਾਈ ਨੂੰ ਅੰਤ ਨਹੀਂ, ਸੰਕੇਤ ਸਮਝੋ। ਲੜਾਈ ਨੂੰ ਕਦੇ ਵੀ ਅੰਤ ਨਹੀਂ, ਉਹਨੂੰ ਸੰਕੇਤ ਹੀ ਸਮਝੋ ਵੀ ਬਸ ਅੱਜ ਹੋਈ ਤੇ ਖਤਮ। ਜਿੱਤ ਨਹੀਂ, ਨਿਭਾਓ ਤੇ ਚੁਣੋ। ਪਿਆਰ ਦੇ ਨਾਲ ਆ ਜਿਹੜਾ ਉਹ ਸਬਰ ਜੋੜੋ। ਅਖੀਰ ਤੇ ਲਵ ਮੈਰਿਜ ਪਿਆਰ ਨਾਲ ਸ਼ੁਰੂ ਹੁੰਦੀ ਹੈ, ਪਰ ਸਿਰਫ ਪਿਆਰ ਨਾਲ ਨਹੀਂ ਚੱਲਦੀ। ਲਵ ਮੈਰਿਜ ਪਿਆਰ ਨਾਲ ਸ਼ੁਰੂ ਹੁੰਦੀ ਤਾਂ ਹੈ, ਪਰ ਸਿਰਫ ਪਿਆਰ ਨਾਲ ਨਹੀਂ ਚੱਲਦੀ। ਇਸ ਨੂੰ ਚਾਹੀਦਾ ਹੈ ਸਮਝ, ਸਬਰ, ਜ਼ਿੰਮੇਵਾਰੀ ਅਤੇ ਅਸੀਂ ਦੀ ਸੋਚ। ਮੈਂ ਨੂੰ ਛੱਡ ਕੇ ਅਸੀਂ ਦੀ ਸੋਚ। ਤਲਾਕ ਵੱਧ ਰਹੇ ਨੇ ਕਿਉਂਕਿ ਅਸੀਂ ਰਿਸ਼ਤੇ ਬਣਾਉਣਾ ਸਿੱਖ ਲਿਆ, ਨਿਭਾਉਣਾ ਭੁੱਲ ਗਏ। ਜੇ ਤੁਸੀਂ ਚਾਹੋ ਤਾਂ ਆਤਮਿਕ ਦ੍ਰਿਸ਼ਟੀਕੋਣ, ਧਾਰਮਿਕ ਵਿਚਾਰ ਨੂੰ ਤੁਸੀਂ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਹੋਰ ਸੁਖਾਲਾ ਕਰ ਸਕਦੇ ਹੋ। ਮੈਂ ਨੂੰ ਤਿਆਗ ਕੇ ਤੁਸੀਂ ਅਸੀਂ ਤੇ ਆ ਜਾਓਗੇ ਤਾਂ ਜਿਹੜੇ ਸਮਝੌਤੇ ਆ ਜ਼ਿੰਦਗੀ ਦੇ ਵਿੱਚ ਕਰਨਾ ਸਿੱਖ ਜਾਓਗੇ, ਤਾਂ ਕਦੇ ਵੀ ਇਸ ਦੀ ਨੌਬਤ ਕਦੇ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਨਹੀਂ ਆਵੇਗੀ। ਸਾਡੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਤੁਸੀਂ ਸਾਨੂੰ ਜ਼ਰੂਰ ਲਿਖ ਕੇ ਭੇਜੋ। ਅਸੀਂ ਤੁਹਾਡੇ ਜਵਾਬ ਦੀ ਉਡੀਕ ਕਰਾਂਗੇ ਬੇਸਬਰੀ ਦੇ ਨਾਲ, ਤੇ ਤੁਸੀਂ ਉਹ ਸਾਨੂੰ ਜਵਾਬ ਲਿਖ ਕੇ ਜ਼ਰੂਰ ਭੇਜਣੇ ਆ। ਮਿਲਦੇ ਹਾਂ ਦੋਸਤੋ ਕਿਸੇ ਹੋਰ ਵਿਸ਼ੇ ਦੇ ਨਾਲ, ਹੋਰ ਕਿਸੇ ਵੀਡੀਓ ਦੇ ਵਿੱਚ, ਹੋਰ ਕਿਸੇ ਸਮਾਜੀ ਗੱਲਬਾਤ ਦੇ ਨਾਲ। ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਰੱਬ ਰਾਖਾ।